ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਜੀ? ਅੱਜ ਜਾ ਰਹੇ ਹਾਂ ਅਭੀ ਜੋਤ ਦੇ ਨਾਨਕੇ ਤੇ ਅਭੀ ਅੱਜ ਗਿਆ ਨਹੀਂਗਾ ਸਕੂਲ ਤੇ ਕਹਿੰਦਾ ਮੰਮੀ ਨਾਲ ਜਾਣਾ ਵਾ ਤੇ ਮੈਂ
ਆਂਡੇ ਸੀ ਤੇ ਰਾਜ ਮਾਸੜ ਜੀ ਮਿਲ ਪਏ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੂੰ ਆਂਦਾ ਵੀ ਦਵਾ ਦਵ ਨਿਕਲ ਜਾਵਾਂ ਮੈਂ ਹੁਣ, ਹਨਾ?
ਨਹੀਂ, ਉਹਨੇ ਜਾਣਾ ਸੀ ਬੱਸ ਤੇ ਤੇ ਅਸੀਂ ਜਾਣਾ ਵੀਡੀਓ ਬਣਾਉਣ ਦੋ ਵਜੇ।
ਅੱਛਾ।
ਤੈਨੂੰ ਫੋਨ ਕੀਤਾ ਸੀ ਗੋਪੇ ਨੂੰ? ਗੋਪਾ ਆਂਦਾ ਸੀ ਕੱਲ ਨੂੰ ਆਇਆ।
ਹਾਂਜੀ, ਵਧੀਆ। ਸਤਿ ਸ੍ਰੀ ਅਕਾਲ ਪੁੱਤ ਓਏ, ਠੀਕ ਠਾਕ ਵਾ?
ਹਾਂਜੀ, ਠੀਕ।
ਚਲ ਠੀਕ।
ਬਾਹਰੇ ਬਹਿ ਜਾਣੇ ਧੁੱਪੇ ਹੀ। ਠੀਕ ਠਾਕ।
ਸਤਿ ਸ੍ਰੀ ਅਕਾਲ ਸਾਹਿਬ ਵਧਾਈਆਂ ਹੋਣ ਮੁੰਡੇ ਨੂੰ।
ਜੀ ਵਾਲੀ ਚੱਲ ਜਾਣੀ ਨਾਲ।
ਚਲੋ, ਬਹੁਤ ਸੋਹਣਾ ਹੋ ਗਿਆ ਨਾ। ਠੀਕ ਹੈ।
ਫੜ ਗੋਪੇ।
ਹਾਂਜੀ ਹਾਂਜੀ, ਤੁਸੀਂ ਫੜੋ ਪਹਿਲਾਂ, ਫੜੋ ਮਾਸੀ।
ਕੋਈ ਨੀ, ਫੜ ਲੈਂਦੇ ਆ।
ਆਹ ਵੇ ਫੜਨ ਵਾਲੇ ਫੜ ਲਏ ਇੱਧਰ।
ਆਹੋ।
ਮੰਜੇ ਤੇ ਮਾਰਿਆ ਚੌਂਕੜਾ।
ਫਿਰ ਉਹਨਾਂ ਖਾਣੇ ਵੀ ਦੋ ਦੋ ਆ ਨਾ।
ਆਹੋ।
ਉਹ ਇੱਕ ਵਾਰ ਬੰਦੇ ਨਹੀਂ ਨਾ। ਹੈਂ?
ਮੂੰਹ ਮੇਰਾ ਬੜਾ ਕੇ ਸਰੀਰ ਲੱਗਣ ਡਿਆ ਕਿ ਨਹੀਂ।
ਜਿੰਨਾ ਮਰਜ਼ੀ ਲਾਲ ਹੋ ਜੇ।
ਅੱਛਾ।
ਇਹ ਕਿਹੜੀ ਖੁਸ਼ੀ ਆ ਗਏ ਅੱਜ ਗੋਪੇ ਜਾਣਦੀ? ਹਾਂ, ਚਲੋ ਕੋਈ ਨੀ ਪੁੱਤ ਨਵੇਂ।
ਅਭੀ ਦਾ ਮਾਮਾ ਜੀ ਚੱਲੇ ਆ ਕੈਨੇਡਾ, ਮਾਮੀ ਜੀ ਵੀ, ਤੇ ਇਹਨਾਂ ਨੂੰ ਮਿਲਣ ਆਏ ਅਸੀਂ। ਕਿਉਂ ਹਮੇ?
ਹਾਂਜੀ।
ਠੀਕ ਹੈ ਨਾ?
ਤੂੰ ਵੀ ਖਾ ਲਾ ਪੁੱਤ, ਖਾ ਲਾ।
ਹਾਂਜੀ, ਠੀਕ ਹੈ।
ਕੋਈ ਨੀ।
ਕੋਈ ਨੀ, ਅਭੀ ਨੂੰ ਪੈ ਜਾਂਦੀ ਆ, ਖਾਓ ਤੁਸੀਂ।
ਫੜੋ ਤੁਸੀਂ, ਖਾਓ। ਕਵਲ ਸੰਗਦੀ ਕਿਤੇ ਵੇਖੋ। ਕਿਉਂ ਕਵਲ ਅੱਜ ਨਹੀਂ ਬੋਲਦੀ? ਇਹ ਤੇ ਹੈ ਪੇਕੇ ਆਈ, ਸਹੀ ਗੱਲ ਆ।
ਮੁੰਡਾ ਸਹੁਰੇ ਆਇਆ ਸੰਗਦਾ ਵਾ, ਕੁੜੀਆਂ ਥੋੜੀਆਂ ਪੇਕੇ ਸੰਗਦੀਆਂ।
ਅਸੀਂ ਵੇਖ ਲਓ ਪਹਿਲਾਂ ਫੜਦੇ ਇਸੇ ਕਰਕੇ ਹੀ।
ਆਹੋ।
ਕੈਮਰਾਮੈਨ ਨੂੰ ਵੀ ਪਾ ਦੇ ਕਿਤੇ, ਉਹ ਨਾ ਭੁੱਖਾ ਰਹਿ ਜੇ।
ਆਹੋ ਆਹੋ।
ਹਰਮਨ, ਆਹ ਫੁੱਲ ਬੜੇ ਸੋਹਣੇ ਆ।
ਹਾਂਜੀ ਦੀਦੀ, ਇਹ ਮੈਂ ਆਨਲਾਈਨ ਮੰਗਵਾਏ ਸੀ।
ਹਾਂ।
ਹਾਂਜੀ।
ਕਿੰਨੇ ਸੋਹਣੇ ਲੱਗਣ ਡਏ ਆ।
ਹਾਂਜੀ, ਬਹੁਤ ਸੋਹਣੇ ਆ। ਤੁਸੀਂ ਵੀ ਮੰਗਵਾਣੇ ਆ?
ਮੈਨੂੰ ਵੀ ਹੁਣ ਸੋਹਣੇ ਲੱਗੇ, ਜਾਂ ਆਪਦਾ ਮੰਗਾਉਣੇ ਪੈਣੇ ਆ।
ਮੰਗਾ ਦੂੰਗੀ।
ਚੱਲ ਠੀਕ ਆ।
ਉਹਨੂੰ ਫਿਰ ਲੈ ਕੇ ਨਹੀਂ ਆਏ ਨਾਲ ਅਸੀਂ। ਅਸੀਂ ਇੱਥੇ ਪਤੋਈ ਤੇ ਨਿਕਲ ਹੀ ਜਾਣਾ ਅਸੀਂ ਤੇ ਫਿਰ ਤਾਰਨ ਤੂਰਨ ਦਾ ਤੁਹਾਨੂੰ ਪਤਾ ਹੀ ਹੈ।
ਆਹ ਨਹੀਂ ਨਾਲ ਹੁੰਦੇ ਤੇ ਮੈਂ ਵੀ ਮਿਲ ਗਿਲ ਜਾਂਦੀ, ਰੌਣਕ ਵੱਧ ਜਾਂਦੀ ਸਾਡੀ। ਬਾਬਾ ਜੀ ਦੀ ਕਿਰਪਾ ਹੁੰਦੀ।
ਨਹੀਂ, ਹੈ ਤੇ ਸਹੀ ਆ।
ਹੋਰ ਸੁਣਾਓ, ਸਿਹਤਾਂ ਠੀਕ ਠਾਕ?
ਹਾਂ, ਵਧੀਆ।
ਵਧੀਆ ਜੀ। ਬਾਂਹ ਦਾ ਕਿਵੇਂ?
ਬਾਂਹ ਦਾ ਠੀਕ ਹੀ ਆ, ਥੋੜਾ ਜਿਹਾ ਪ੍ਰੋਬਲਮ ਜੀ ਆਈ ਨਾ ਮੁੜ ਕੇ ਫੇਰ।
ਅੱਛਾ।
ਆ ਹੋਈ ਤਾਂ ਤੇ ਇਹ ਹੁਣ ਨੂੰ ਨਾ ਮੈਂ ਤਾਂ ਆਖਿਆ ਇਹ ਕੱਟ ਕੱਟ ਲਵਾ ਕੇ ਤੇ ਕੱਢ ਦੇਣਾ ਜੋ ਕੁਝ ਹੈਗਾ। ਉਹ ਫਿਰ ਡਾਕਟਰ ਮੁੰਡਾ
ਅੰਮੀ ਡਿਆ ਪਈ ਰੋਟੀ ਪਕਾਉਣ, ਅਸੀਂ ਤੇ ਕਿਹਾ ਸੀ ਰਹਿਣ ਦੋ।
ਰਹਿਣ ਦੋ ਕਿਉਂ?
ਹਾਂ, ਮਾਮੀ ਦੀਆਂ ਵਿੰਗੀਆਂ ਟੇਢੀਆਂ ਰੋਟੀਆਂ ਖਾਵਾਂਗੇ।
ਕਿਉਂ ਵਿੰਗੀਆਂ ਟੇਢੀਆਂ ਕਿਉਂ ਆ? ਨਾ ਇਦਾਂ ਨਾ ਨਾ ਕਹਿ। ਹਾਂ।
ਹਾਂ, ਬੜੀਆਂ ਸੋਹਣਾ।
ਕਿਉਂ ਮਾਮੀ, ਵਿੰਗੀਆਂ ਟੇਢੀਆਂ ਲਾਉਣੀ ਆ?
ਨਹੀਂ ਨਹੀਂ।
ਫਿਰ ਕਿਉਂ ਇੰਨਾ ਕਿਹਾ ਵਾ?
ਜਾਂਦਾ ਕਿਉਂ ਐ ਗੋਲ?
ਹਾਂ, ਵੇਖ ਆਟਾ ਬੜਾ ਸੋਹਣਾ ਗੁੰਨੀ ਜਾਂਦੀ ਕਿ ਨਹੀਂ ਲੈ।
ਸਬਜ਼ੀ ਚ ਸਮੈਲ ਬੜੀ ਵਧੀਆ ਆਉਣ ਡਈ ਆ। ਇੱਕ ਪਾਸੇ ਸਾਨੂੰ ਸਮੋਸੇ ਖਵਾਲਦੇ ਆ ਤੇ ਇੱਕ ਪਾਸੇ ਰੋਟੀ ਬਣਾ ਲਈ ਆ। ਅਸੀਂ ਕਿਹੜੇ ਦੂਰੋਂ ਆਏ ਸੀ?
ਦੂਰੋਂ ਕਿਉਂ ਨਹੀਂ ਆਏ? ਜਿਹੜੇ ਦੂਰੋਂ ਆਉਣ ਤੈਨੂੰ ਰੋਟੀ ਨਹੀਂ ਖਵਾਈਦੀ?
ਚੱਲ ਉਹ ਤੇ ਹੁੰਦਾ ਵਾ ਵੀ ਦੂਰੋਂ ਆਏ ਆ। ਤੇ ਹਾਂਜੀ, ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੀ ਆ ਕਿ ਆ ਮੇਰੇ ਸਭ ਤੋਂ ਵੱਡੇ ਚਾਚੀ ਜੀ ਆ ਤੇ ਆ ਇਹਨਾਂ ਦੇ ਨੌਂ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੇਰੇ ਛੋਟੇ ਚਾਚੀ ਜੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆ ਇਹਨਾਂ ਦੇ ਨੌਂ ਆ। ਤੇ ਮੇਰਾ ਰੀਅਲ ਜਿਹੜਾ ਬ੍ਰਦਰ ਆ, ਉਹ ਉਹਨਾਂ ਦਾ ਘਰ ਹਟਵਾ ਵਾ, ਉਹ ਵੀ ਤੁਹਾਨੂੰ ਮਿਲਾਉਂਦੇ ਆ। ਤੇ ਜਦੋਂ ਮੇਰੇ ਮੰਮੀ ਜੀ ਇਦਾਂ ਹੋਏ ਸੀ, ਪੂਰੇ ਹੋ ਗਏ, ਉਦੋਂ ਆਪਾਂ ਬਿਲਕੁਲ ਛੋਟੇ ਛੋਟੇ ਸੀ। ਇੰਨਾ ਚਾਚੀ ਜੀ ਮੇਰੇ ਵੱਡੇ ਸੀ, ਇਹਨਾਂ ਨੂੰ ਸਾਰਾ ਪਤਾ ਵਾ ਕਿ ਇਹਨਾਂ ਨੇ ਸਾਡੀ ਸਾਂਭ ਸੂਤ ਕੀਤੀ ਸੀ। ਇੱਕ ਮੇਰੇ ਚਾਚਾ ਜੀ ਆ, ਆਇਓ ਚਾਚਾ ਜੀ। ਇਹਨਾਂ ਨੇ ਸਾਨੂੰ ਪਾਲਿਆ ਪੋਸਿਆ ਵਾ। ਇਹਨਾਂ ਦੇ ਕਰਕੇ ਸਾਨੂੰ ਕਦੀ ਵੀ ਆਪਣੇ ਮਾਪਿਓ ਦੀ ਘਾਟ ਮਹਿਸੂਸ ਨਹੀਂ ਹੋਈ ਕਿ ਬਹੁਤ ਜ਼ਿਆਦਾ ਅਸੀਂ ਕਹਿ ਵੀ ਨਹੀਂ ਸਕਦੇ ਕਿ ਸਾਡਾ ਮਾਪਿਓ ਹੈ ਨਹੀਂ ਆ, ਇੰਨਾ ਇਹਨਾਂ ਨੇ ਸਾਡਾ ਸਾਥ ਦਿੱਤਾ। ਬਹੁਤ ਜ਼ਿਆਦਾ ਵਧੀਆ ਪਰਿਵਾਰ ਵਾ ਮੇਰਾ।
ਬੱਚਿਆਂ ਨੂੰ ਆਪਣਿਆਂ ਨੂੰ ਬੜੇ ਪਿਆਰ ਨਾਲ ਪਾਲਿਆ ਨਿੱਕੇ ਨਿੱਕੇ ਹੁੰਦਿਆਂ ਨੂੰ।
ਤੇ ਅੱਗੇ ਮੇਰੀਆਂ ਭਰਜਾਈਆਂ ਵੀ ਬਹੁਤ ਵਧੀਆ ਵਾ। ਚਲੋ ਭੈਣ ਭਰਾਵਾਂ ਵਾਂਗੂ ਕਰਦੀਆਂ ਵਾ, ਕਦੀ ਨਹੀਂ ਇਹਨਾਂ ਨੇ ਕੀਤਾ ਕਿ ਮੇਰੀਆਂ ਨਨਾਣਾਂ ਨਾ ਅਸੀਂ ਭਰਜਾਈਆਂ ਸਮਝੀਆਂ ਹੀ ਆ, ਭੈਣਾਂ ਭੈਣਾਂ ਬਣ ਕੇ ਰਹਿੰਦੇ ਆ। ਆਇਆਂ ਦਾ ਬਹੁਤ ਮਾਣ ਕਰਦੀਆਂ ਵਾ।
ਦੋਵਾਂ ਚ ਪਾਲੇ ਹੋਏ ਲਾਗੇ ਹੋ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਆ ਗਿਆ ਵਾ?
ਹਾਂਜੀ।
ਤੇ ਡੀਕਣ ਡੇ ਹੋਣੇ ਵੀ ਭੂਈ ਆਈ ਨਹੀਂ ਘਰ ਨੂੰ।
ਹਾਂਜੀ।
ਕੀ ਗਾਂਡੇ ਡੈਡੀ ਹੋਣੀ?
ਉਹ ਕੋਈ ਨਹੀਂ ਆਏ, ਬਸ ਦੇ।
ਮਿਸਤਰੀ ਆਏ ਆ?
ਹਾਂਜੀ।
ਲੱਗੇ?
ਹਾਂਜੀ।
ਚਲ ਠੀਕ, ਜਾਂਦੇ ਹੁਣ ਘਰ ਨੂੰ। ਵੇਖਣ ਹੀ ਆਇਆ ਹੋਣਾ ਵੀ ਭੂਈ ਆਈ ਨਹੀਂ ਆ। ਆਹ ਬਹੁਤ ਪਿਆਰ।
ਸਾਡੇ ਨਿਆਣੇ ਹੁਣ ਨਾ ਚੱਲ ਜਾਣੇ ਆ।
ਫੜ ਲੈ।
ਹੈਂ?
ਨਾਲੇ ਏਦਾਂ ਕਹਿ ਦਿੰਦੀ ਇਹਨੇ ਰਹਿਣ ਨਾਲੇ ਉਸਰੇ ਫੜ ਹੀ ਲੈਂਦੀ।
ਚੱਲ
ਉਧਰ ਇਹਨੂੰ ਮੰਮੀ ਨੇ ਕੀਤਾ ਏਦਾਂ, ਮੰਮੀ ਨੇ ਪੈਸੇ ਦਿੱਤੇ ਤੇ ਮੈਂ ਕਿਹਾ ਨਹੀਂ ਮੰਮੀ ਰਹਿਣ ਦੋ। ਤੇ ਇਹਨੂੰ ਵੀ ਕਿਹਾ ਕਿ ਏਦਾਂ ਫੜ ਕੇ ਨਾ ਰਹਿਣ ਦੇਣੀ ਸੀ। ਮੈਂ ਕਿਹਾ ਹੁਣ ਕੀ ਰਹਿਣ ਦੇਣਾ, ਹੁਣ ਤੇ ਫੜ ਲਏ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਕਿਆ ਮੰਮੀਆਂ ਕੋਈ ਇਹੋ ਤੇ ਲਾ ਹੁੰਦਾ ਵਾ ਨਾ।
ਹੁਣ ਫੇਰ ਗਈ ਸੀ ਪਿੰਡ ਤੇ ਇੱਥੋਂ ਮੈਨੂੰ ਕਹਿੰਦੀ ਵੀ ਹੁਣ ਸੂਟ ਨਹੀਂ ਕੋਈ ਵੀ ਬਣਾਉਣਾ, ਵੀ ਪੰਜ ਛੇ ਸੂਟ ਹੋ ਗਏ ਆ। ਫੇਰ ਜਾ ਕੇ ਮੰਮੀ ਆਫ ਵਾਈਟ ਲੈਣਾ, ਫੇਰ ਭਰਾ ਦੀ ਸਵਾਸ ਵੀ ਪਵਾਤੀ, ਫਿਰ ਉਹ ਕਹਿੰਦਾ ਲੈ ਕੇ ਦੋ ਸੂਟ ਕੁੜੀ ਨੂੰ।
ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਗੋਪਾ ਸਾਡਾ ਇੱਦਾਂ ਗਈ ਉਦੋਂ, ਠੀਕ ਹੈ, ਨਿੱਕਾ ਜਿਹਾ ਸੀ ਉਦੋਂ। ਇਹ ਤੇ ਚਲੋ ਸਾਡੇ ਜਿੱਦਾਂ ਦੇ ਮੈਂ ਕੱਬੀ ਆ ਤੇ ਉਦਾਂ ਦੇ ਹੀ ਆ ਸਾਨੂੰ ਇਹ, ਠੀਕ ਆ।
ਉਹ ਵੀ
ਹਾਂ।
ਠੀਕ ਆ ਪੁੱਤ?
ਹਾਂਜੀ।
ਹੈ।
ਨਾਰਮਲੀ ਤਾਂ ਮੈਂ ਦੱਸਦਾ ਨਾ ਵਾ ਵੀ ਡਰਦੇ ਮੇਨ ਆਪਾਂ ਭਾਜੀ ਤੋਂ ਆ, ਹੋਰ ਨਹੀਂ ਕਿਸੇ ਦਾ ਵੀ ਆਪਾਂ ਕਰਦੇ।
ਹੋਰ ਨੀ ਕਿਸੇ ਦਾ ਡਰ।
ਕੰਮ ਕਰ।
ਮੈਂ ਵੀ ਬਾਹਰ ਆਉਣਾ ਹੀ ਤੇਰੇ ਕੋਲ।
ਠੀਕ ਹੈ, ਕਰਾ ਦੂੰਗੀ।
ਆਹੋ, ਪਾਸਪੋਰਟ ਬਣਾਇਆ ਮੈਂ, ਮੈਨੂੰ ਵੀ ਤੈਨਾਂ ਲੈ ਜੀ।
ਠੀਕ ਆ।
ਆਹੋ, ਤਾਂ ਜਹਾਜ਼ ਜੂਝ ਨਾ ਬੰਨ ਲਈ।
ਚੰਗਾ ਬਾਊ, ਆਇਓ ਸ਼ੇਰਾ। ਨਹੀਂ ਮੁੜ ਕੇ ਕਿਸੇ ਦਿਨ ਜਿੱਦਣ ਆਉਂਗੀ ਫਿਰ ਆਉਂਗੀ।
ਚੱਲ ਠੀਕ ਆ ਪੁੱਤ। ਨਹੀਂ, ਅੱਜ ਟਾਈਮ ਬੜਾ ਲੱਗ ਗਿਆ।
ਆਂਟੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਆ? ਚੰਗਾ ਚਾਚੀ, ਆਇਓ ਸ਼ੇਰਾ ਆਊਗਾ ਤੇ ਆਵਾਂਗੇ। ਹੁਣ ਇੱਥੇ ਸਾਰਿਆਂ ਨੇ ਮਿਲ ਲਿਆ ਵਾ, ਜੋਦੇ ਹੁਣਾਂ ਵੱਲੋਂ ਘੜੀ ਕੁ ਹੋ ਗਏ ਤੇ ਫਿਰ ਅਸੀਂ ਚੱਲ ਜਾਣਾ।
ਯਹੀ ਉਹਦੇ ਚੱਲਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂ, ਚੰਗਾ ਚਾਚਾ, ਚੰਗਾ। ਦਾਦੀ ਨੂੰ ਤੇ ਉਦਣ ਮੈਂ ਇੱਕ ਗੱਲ ਕਹੀ ਸੀ ਹਨਾ ਮੈਂ
ਹੁਣ ਪਹੁੰਚ ਗਏ ਹਾਂ ਦੂਜੇ ਘਰ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਮਿਸਤਰੀ ਲੱਗੇ ਆ ਜਾਪਦੇ।
ਸਤਿ ਸ਼੍ਰੀ ਅਕਾਲ ਜੀ।
ਇਹ
ਕੀ ਕਰਦਾ ਫਿਰਦਾ ਵਾ?
ਇਹ ਹੋਇਆ ਪੂਰਾ।
ਭੂਏ ਚੜ ਜਾਂਦਾ
ਮੈਂ ਇੱਕ ਚੁੱਪਾ ਲੈਣਾ ਕਿ ਦੋਵਾਂ ਤੋਂ ਦੋ, ਮੈਂ ਇੱਕ ਲੈਣਾ।
ਇਹ ਮੁੰਡਾ ਭੂਏ ਚੜ ਜਾਂਦਾ ਈ ਓ ਪਵਨ ਸਾਡਾ।
ਉਹ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਕਰਦੇ ਭਾਜੀ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਵਾ? ਠੀਕ ਠਾਕ ਜੇ? ਕੀ ਕਰਦੇ ਜੇ? ਕੀ ਖਾਣ ਡਿਆ ਵਾ? ਚੂਪਾ।
ਵੇਖੋ, ਤੁਸੀਂ ਲਿਆਓਗੇ ਤੇ ਉਹ ਲਾਇਓ।
ਉਹ ਹੀ ਲਾਇਓ।
ਨਹੀਂ ਪਸੰਦ ਨਹੀਂ ਆ, ਸੋਹਣੀਆਂ ਟੈਲਾਂ, ਮੈਂ ਤੇ ਕਹਿਣ ਡਿਆ।
ਨਹੀਂ, ਬਹੁਤ ਸੋਹਣੀਆਂ ਆਈਆਂ ਭਾਜੀ ਨੇ, ਭਾਜੀ ਲੈਂਦਾ ਤੇ ਉਹਨੂੰ ਸੋਹਣੀਆਂ ਆਉਂਦੀਆਂ ਨੇ।
ਕਿਹੜਾ ਕਹਿੰਦਾ ਪਸੰਦ ਨਹੀਂ ਆ?
ਤੇ ਦੀਦੀ ਪੁੱਟਣ ਡਿਆ ਵੀ ਤੁਸੀਂ ਮੇਰੇ ਪਸੰਦ ਦੀਆਂ ਜਿਹੜੀਆਂ ਮੈਂ ਲੈ ਜਾਂਦੀ ਪੁੱਟ ਕੇ। ਭਾਜੀ ਵੀ ਨਾਲ ਹੀ ਗਈ। ਹੈਂ?
ਨਹੀਂ ਨਹੀਂ, ਸਾਰਿਆਂ ਨੇ ਕੀਤਾ ਹੀ ਪਸੰਦ।
ਸਾਰਿਆਂ ਦੀ ਪਸੰਦ ਹੀ।
ਨਹੀਂ, ਇਦਾਂ ਦੀਆਂ ਜਾਰੀਆਂ ਲੱਗੀਆਂ, ਮੈਂ ਇਦਾਂ ਦੀਆਂ ਰੱਖਣ ਡਿਆ।
ਨਹੀਂ, ਬਹੁਤ
ਇਦਾਂ ਦੀਆਂ ਜਾਰੀਆਂ ਲੱਗੀਆਂ ਸੋਹਣੀਆਂ।
ਨਹੀਂ, ਅਸੀਂ ਤੇ ਨਹੀਂ ਵੇਖੀਆਂ ਇਦਾਂ ਦੀਆਂ ਕਿਤੇ ਵੀ ਜੋਦੇ, ਅਸੀਂ ਤੇ ਪਹਿਲੀ ਵਾਰੀ ਵੇਖੀਆਂ ਹੀ ਹੋਏ। ਆਹੋ, ਆਹ ਦੇਖੋ ਜੀ, ਮਿਸਤਰੀ ਸਾਹਿਬ ਕਰ ਰਹੇ ਆ ਪੂਰੀ ਮਿਹਨਤ। ਕਿਉਂ ਮਿਸਤਰੀ ਸਾਹਿਬ? ਨਹੀਂ, ਕੰਮ ਬਹੁਤ। ਇਹਨਾਂ ਦੀ ਇੱਧਰ ਡਿਊਟੀ ਲੱਗੀ, ਇਹ ਕਰੀ ਜਾਂਦੇ ਮਸਾਲਾ ਮਿਕਸ ਮਿੰਟੋ ਮਿੰਟੀ। ਕੰਮ ਤੇ ਵਾਵਾ ਸੋਹਣਾ ਕਰਦੇ ਆ ਵੈਸੇ। ਇਹ ਕੀ ਪਾਊਡਰ ਜਿਹਾ ਵਾ ਕਿ ਸੀਮੈਂਟ ਵਿੱਚ ਇਹ?
ਹੈ ਭਾਜੀ, ਇਹ ਸੀਮੈਂਟ ਕੇ ਪਾਊਡਰ ਜਿਹਾ ਹੈ? ਸੀਮੈਂਟ ਹੈ, ਠੀਕ ਆ, ਚਲੋ।
ਹਾਂਜੀ, ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦੀ ਕਿ ਇਹ ਆ ਮੇਰੀ ਭਾਬੋ ਰਾਣੀ ਤੇ ਭਰਾ ਮੇਰਾ ਬਾਹਰ ਆ, ਉਹਨਾਂ ਨੇ ਤੁਹਾਨੂੰ ਅੱਗੇ ਮਿਲਾਇਆ ਵਾ। ਇਹ ਮੇਰਾ ਭਤੀਜਾ ਵਾ ਮਨਜੋਤ ਸਿੰਘ ਭਿੰਡਰ ਸਾਹਿਬ।
ਇਹ ਮੇਰੀ ਦੀਦੀ ਆ, ਬਹੁਤ ਹੀ ਚੰਗੀ ਆ।
ਚਲ ਆਪ ਵੀ ਚੰਗੇ ਹੋਈਏ ਤੇ ਫਿਰ ਅਗਲਾ ਹੀ ਚੰਗਾ ਹੁੰਦਾ। ਜੇ ਮੈਂ ਚੰਗੀ, ਤੂੰ ਵੀ ਚੰਗੀ ਆ।
ਹਾਂਜੀ, ਭਾਜੀ ਵੀ ਬਹੁਤ ਚੰਗੇ, ਦੀਦੀ ਵੀ ਬਹੁਤ ਚੰਗੀ ਆ।
ਨਹੀਂ, ਕਦੀ ਨਹੀਂ ਘਾਟ ਮਹਿਸੂਸ ਹੋਈ ਸਾਨੂੰ ਆਪਣੇ ਮੰਮੀ ਡੈਡੀ ਦੀ। ਚਲੋ ਭਰਾ ਭਰਜਾਈਆਂ ਵੀ ਬਹੁਤ ਕਰਦੇ, ਚਾਚੇ ਚਾਚੀਆਂ ਵੀ ਬਹੁਤ ਕਰਦੇ ਆ, ਬੜਾ ਮਾਣ ਕਰਦੇ ਸਾਡਾ ਆਇਆਂ ਦਾ, ਤੇ ਇਦਾਂ ਹੀ ਸਾਡਾ ਪਿਆਰ ਬਣਿਆ ਰਵੇ।
ਹਾਂਜੀ ਹਾਂਜੀ।
ਹਾਂ, ਭੈਣ ਭਰਾ ਅੱਗਿਓਂ ਆਏ ਦਾ ਚਾਅ ਕਰਨ, ਫੇਰ ਹੀ ਆਉਣ ਨੂੰ ਜੀ ਕਰਦਾ ਵਾ।
ਹਾਂਜੀ ਹਾਂਜੀ।
ਤੇ ਬੜਾ ਵਧੀਆ ਲੱਗਦਾ ਵਾ। ਅਸੀਂ ਤੇ ਕਦੀ ਸਮਝਿਆ ਹੀ ਨਹੀਂ, ਭਰਜਾਈਆਂ ਭੈਣਾਂ ਸਮਝਦੇ ਆ, ਨਿਆਣਿਆਂ ਵਾਂਗੂ ਰੱਖੀ।
ਇੱਥੇ ਨਾ ਜਦੋਂ ਆ ਜਾਈਦਾ ਵਾ ਨਾ ਅਭੀ ਦੇ ਨਾਨਕੇ, ਤੇ ਫਿਰ ਇੱਥੇ ਇਹ ਬੜੀ ਪ੍ਰੋਬਲਮ ਆ, ਚਾਰ ਘਰ ਵਾ ਤੇ ਚਵਾਂ ਘਰਾਂ ਚੋਂ ਜਿੱਧਰੋਂ ਨਾ ਚਾਹ ਪੀਓ, ਉਹੀ ਫਿਰ ਗੁੱਸੇ ਹੋ ਜਾਂਦਾ ਵਾ ਵੀ ਸਾਡੇ ਘਰੋਂ ਚਾਹ ਨਹੀਂ ਪੀਤੀ।
ਇਹ ਤੇ ਉੱਧਰ ਬਣ ਰਹੀ ਜਾਂਦੀ।
ਤੇ ਹੁਣ ਉਧਰੋਂ ਪਹਿਲਾਂ ਚਾਹ ਪੀ ਆਏ ਗੋਪੇ ਘਰੋਂ, ਰੋਟੀ ਖਾ ਆਏ ਆ, ਤੇ ਹੁਣ ਅਭੀ ਦਾ ਮਾਮਾ ਕਹਿੰਦਾ ਵੀ ਨਹੀਂ, ਚਾਹ ਪੀ ਕੇ ਹੀ ਜਾਣਾ ਵਾ, ਰੋਟੀ ਇਹਨਾਂ ਵੀ ਬਣਾਈ ਆ ਵਿਚਾਰਿਆਂ ਨੇ।
ਆਇਆ ਚਾਚੀ?
ਹਾਂਜੀ।
ਤੇ ਅਸੀਂ ਆ ਵੀ ਹੁਣ ਇਹ ਆ ਵੀ ਸਾਡੇ ਕੋਲ ਰੋਟੀ ਦੀ ਤੇ ਗੁੰਜਾਇਸ਼ ਨਹੀਂ ਆ।
ਸਵੇਰ ਦੇ ਢੇਕਣ ਮੈਂ ਘੜੀ ਘੜੀ ਉਧਰ ਸੜਕ ਵੱਲ ਵੇਖੀ ਜਾਣੀ।
ਹਾਂ, ਤੇ ਕਵਲ ਕਹਿੰਦੇ ਵੀ ਚੱਲ ਸਾਨੂੰ ਪੈਕ ਕਰ ਦੋ ਇਹ।
ਅਭੀ ਨੇ ਸਵੇਰੇ ਕਹਿਤਾ ਜਾਂਦਾ, ਮਾਮੀ ਜੀ ਅਸੀਂ ਰੋਟੀ ਨਾ ਨਾ ਖਾਧੀ ਤੇ ਸਾਨੂੰ ਤੁਸੀਂ ਡੱਬੇ 'ਚ ਪਾ ਦਿਓ ਦਾਲ ਸਬਜ਼ੀ ਤੇ ਅਸੀਂ ਲੈ ਆਵਾਂਗੇ, ਤੇ ਮਾਮੀ ਨੇ ਪਾ ਵੀ ਦੇਣੀ ਆ।
ਲੈ ਜਾਓ, ਕੋਈ ਗੱਲ ਨਹੀਂ।
ਹਨਾ?
ਨਹੀਂ ਨਹੀਂ।
ਮਾਮੀ ਦੇ ਮਿਸਤਰੀ ਗਏ ਆ ਸਵੇਰੇ ਸਾਰੇ।
ਕਿ ਸਵੇਰੇ ਮਿਸਤਰੀਆਂ ਦਾ ਸਾਰਨਾ।
ਮਿਸਤਰੀਆਂ ਦਾ ਬਣਾ ਕੇ ਖਵਾਲਦੇ ਆ।
ਨਹੀਂ, ਇਹਨਾਂ ਦੇ ਨਾ ਇਹ ਗੱਲ ਦਾ ਬੜਾ ਇਹਨਾਂ ਦੇ ਵਧੀਆ ਵਾ ਕੰਮ।
ਚਲੋ।
ਤੇ ਬਹੁਤ ਆਪਸ ਵਿੱਚ ਪਿਆਰ ਹੈ ਇਹਨਾਂ ਦਾ।
ਫੁਲਕਾ ਸਾਗ ਰੱਜੇ।
ਆ ਚਾਚੀ, ਵੀ ਮੈਨੂੰ ਥੋੜੀ ਕਰਦੇ ਜਾ, ਮੈਂ ਕੋ ਨਹੀਂ ਹੁਣ ਇੰਨੀ ਪੀਤੀ। ਨਹੀਂ ਨਹੀਂ, ਅੱਧੀ ਲਿਆਈ।
ਇਹ ਵਿਚਾਰਿਆਂ ਨੇ ਟੈਲਾਂ ਟੂਲਾਂ ਲੱਗਣ ਡਈਆਂ ਵਾ, ਖਲਾਰਾ ਖਲੂਰਾ ਇਦਾਂ ਹੀ ਪਿਆ ਵਾ ਇਹਨਾਂ ਦੇ ਸਾਰਾ ਸਮਾਨ।
ਚਲੋ ਖਲਾਰੇ ਘਰਾਂ ਚ ਏਦਾਂ ਹੀ।
ਜਦੋਂ ਅਸੀਂ ਦੂਜੀ ਵਾਰ ਆਉਣਾ ਵਾ, ਉਦੋਂ ਹੋ ਜਾਣਾ ਵਾ।
ਉਦੋਂ ਨੂੰ ਹੋ ਜਾਣਾ ਵਾ ਸਹੀ ਫਿਰ।
ਖਲਾਰਾ ਖਲੂਰਾ ਚੁੱਕਿਆ ਜਾਣਾ ਫਿਰ।
ਫੇਰ ਦੇਖਾਂਗੇ ਵੀ ਜੋਦੇ ਦੀਆਂ ਲੱਗੀਆਂ ਟੈਲਾਂ ਹਨਾ।
ਦਾ ਵੇ ਸੌਂਫ ਹੀ ਬੜੀ ਲਾਈ ਜੋਦੇ ਦੇ ਵਿੱਚ।
ਆਹੋ, ਇਹ ਲੱਗਦਾ ਕਿਤੇ ਆਪ ਹੀ ਬਣਾਉਂਦਾ ਰਿਹਾ।
ਤਾਈਆਂ ਨੇ ਕਹਿੰਦਾ ਵਾ ਵੀ ਮੈਂ ਘੜੀ ਘੜੀ ਵੇਖਣ ਜਾਣਾ ਈ।
ਹਾਂ।
ਮੇਰੀ ਸੌਂਫ ਨਾ ਲੱਥ ਜੇ।
ਸੌ ਬਣਾ ਲਾ ਜੇ ਕਿਤੇ ਮੇਰੇ।
ਜੇ ਮੈਂ ਸਵੇਰ ਦਾ ਵੇਖਣ ਡਿਆ ਵਾਂ, ਮੈਂ ਬਾਰਾਂ ਵੱਜ ਗਏ ਆ।
ਇਹ ਤਾਂ ਹੀ ਹੁੰਦਾ ਨਾ ਜਦੋਂ ਭੈਣਾਂ ਨੇ ਆਉਣਾ ਹੋਏ ਹਨਾ।
ਜਦੋਂ ਤੱਕ ਹੋਇਆ ਫੋਨ ਕਿੰਨਾ ਨੇ ਤਿਆਰ ਨਹੀਂ ਹੋਏ ਮੈਂ।
ਖੋਆ ਮਾਰਨ ਡਏ ਸੀ ਤਾਂ ਕਰਕੇ ਲੇਟ ਹੋ ਗਏ, ਤਾਂ ਹੀ ਹੋ ਗਏ ਕਿ ਖੋਆ ਮਾਰਨ ਡਏ, ਫਿਰ ਘੜੀ ਲੱਗਣੀ ਸੀ। ਦੋ ਹੁਣ ਸਾਨੂੰ ਛੁੱਟੀਆਂ, ਆਇਓ ਨਹੀਂ ਕਿਸੇ ਦਿਨ।
ਰਾਤ ਰਹਿ ਪੈਂਦੇ।
ਨਹੀਂ, ਮੈਂ ਰਾਤ ਕੀ ਰਹਿਣਾ ਫਿਰ, ਮੈਂ ਕਿਹਾ ਵਿਚਾਰੀ ਤੇ ਡੈਡੀ ਘਰ ਵਾ।
ਚੰਗਾ ਭੈਣ।
ਨਾਲ ਤੇ ਉਹਨਾਂ ਨੂੰ ਵੀ ਚਾਹ ਪਾਣੀ।
ਚੰਗਾ ਚਾਚੀ।
ਨਹੀਂ, ਫੇਰ ਆ ਜਾਂਗੇ।
ਨਹੀਂ ਨਹੀਂ,
ਫੇਰ ਆ ਜਾਂਗੇ, ਹੁਣ ਟਾਈਮ ਥੋੜਾ ਵਾ ਤੇ। ਹਾਂ।
ਆਹੋ, ਨਹੀਂ ਨਹੀਂ, ਇਸ ਤਰ੍ਹਾਂ ਹੀ ਆ ਤੇ। ਚੰਗਾ।
ਫੇਰ ਆਖਣਾ ਸੀ।
ਪਹੁੰਚ ਗਏ ਆ ਜੀ ਘਰ, ਪਰ ਗਾਲਾਂ ਬਹੁਤ ਮਿਲੀਆਂ ਵਾ, ਲੇਟ ਹੋ ਗਏ ਸੀ ਅਸੀਂ। ਪਾਪਾ ਸਾਡਾ ਗਰਮ ਬੜਾ ਵਾ।
ਠੰਡੇ ਦੁੱਧ ਫੂਕਾ ਲੈਣ ਡਏ, ਇਹ ਗਾਲ ਤੇ ਕੋਈ ਕੱਢੀ ਨਹੀਂ ਗੀ।
ਨਹੀਂ ਨਹੀਂ, ਐਵੇਂ ਨਹੀਂ ਏਦਾਂ ਕਰੀਦਾ, ਕੋਈ ਗੱਲ ਨਹੀਂ। ਹਾਂ, ਪਾਪੇ ਫਿਰ ਲਿਆ ਕੇ ਦਿੱਤੀ ਇੱਕ ਘੜੀ ਵਿਚਾਰੇ ਨੂੰ।
ਆਹੋ।
ਇੰਨੇ ਨਾਲ ਹੀ ਚੱਲ ਥੋੜਾ ਜਿਹਾ ਠੰਡਾ ਕੀਤਾ।
ਚਲੋ ਭਰਾਵਾ।
ਇੱਕ ਦੀ ਇਹਨੂੰ ਲਿਆ ਕੱਢ ਕੇ ਦਿੱਤੀਆਂ ਵਾ ਉਹ ਕੁੰਡੀਆਂ। ਪਾਪਾ ਵੇਖ ਲੈ ਦੋ। ਹੁਣ ਠੰਡਾ ਹੋ ਜਾ, ਹੁਣ ਨਾ ਗਾਲਾਂ ਕੱਢੀ ਚੰਗਾ।
ਅੱਗੇ ਪਾਪਾ ਕੀ ਕਰਦਾ ਵਾ?
ਪਾਪਾ ਕਹਿੰਦਾ ਤੇ ਨਹੀਂ, ਚੱਲ ਗਰਮ
ਦੋ ਹੱਥ, ਦੋਵਾਂ ਹੱਥਾਂ ਨੂੰ ਲਾਉਣੀਆਂ, ਇੱਕ ਉਧਰ ਲਾਉਣੀ, ਇੱਕ ਉਧਰ ਲਾਉਣੀ ਘੜੀ। ਕਦੀ ਇਹ ਹੱਥ ਨਾਲ ਟਾਈਮ ਵੇਖ ਲਿਆ, ਕਦੀ ਇਹ ਨਾਲ ਵੇਖ ਲਿਆ।
ਪਹਿਲੋਂ ਬੱਦੀ ਆ ਇਹ ਠੀਕ।
ਵੇਖ ਲੈ ਭਲਾ।
ਮੈਂ ਕਿਹਾ ਪਹਿਲੋਂ ਬੱਦੀ ਠੀਕ ਵਾ।
ਇੱਕ ਹੋਰ।
ਅੱਛਾ, ਬੰਨ ਕੇ ਵੇਖ ਲਈ ਆ।
ਆਹੋ।
ਚੱਲ ਭਰਾਵਾ।
ਲੋਕਾਂ ਨੂੰ ਇੱਕ ਘੜੀ ਨਹੀਂ ਮਿਲਦੀ ਆਪਣੀ ਤੇ।
ਚਲੋ ਠੀਕ ਆ ਜੀ।
ਚਲੋ ਠੀਕ ਆ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧਾਰਾਂ ਕੱਢੀਏ ਹੁਣ ਮਿੰਟੋ ਮਿੰਟੀ।
ਭੈਣਾ ਲੋਕੇ
ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਫਤਿਹ, ਸਤਿ ਸ਼੍ਰੀ ਅਕਾਲ ਕਰ ਦੋ।
ਅਸੀਂ ਆਏ ਹਾਂ ਅੱਜ ਮਾਸੀ ਜੀ ਕੋਲ।
ਸਤਿ ਸ਼੍ਰੀ ਅਕਾਲ ਕਰ ਦਿਓ।
ਅਸੀਂ ਬਣਾਈ ਇੱਥੇ ਵੀਡੀਓ ਤੇ ਹੁਣ ਮਾਸੀ ਜੀ ਚੱਲੇ ਆ ਵਾਂਡੇ।
ਕੁੜਮਾਂ ਦੇ।
ਮਾਸੀ ਚੱਲੇ ਕੁੜਮਾਂ ਦੇ।
ਕੁੜਮਾਂ ਦੇ ਚੱਲੇ, ਮੇਰੇ ਭਰਾ ਭਰਜਾਈ ਨੇ ਜਾਣਾ ਬਾਹਰ।
ਅੱਛਾ।
ਤੇ ਮੇਰਾ ਫਿਰ ਧਾਰਾਂ ਦਾ ਮੁਸ਼ਕਲ ਜਿਹਾ ਹੋ ਜਾਂਦਾ ਹੋਣਾ।
ਵੇਖ ਲਓ, ਨੋ ਤੁਹਾਡੀ ਕਿੰਨੀ ਚੰਗੀ ਜੇ, ਤੁਹਾਨੂੰ ਕਹਿ ਦਿੱਤੀ ਜੇ ਜਾਣ ਦੀ, ਆਪ ਕਹਿੰਦੀ ਮੈਂ ਧਾਰਾਂ ਕੱਢਣੀਆਂ।
ਨਹੀਂ ਨਹੀਂ, ਉਹ ਵੀ ਏਦਾਂ ਹੀ ਕਹਿੰਦੇ ਆ, ਉਹ ਵੀ ਵਿਚਾਰੇ ਆਂਦੇ ਵੀ ਜੇ ਤੁਹਾਡਾ ਨੀ ਗਾ, ਤੇਰਾ ਨਹੀਂ ਟਾਈਮ ਤੇ ਭੈਣ ਜੀ ਨੂੰ ਤੁਹਾਡੀ ਨੂੰ ਖਿਲਾ।
ਫਿਰ ਉਹ
ਭੈਣ ਜੀ ਨੂੰ ਕੁੜਮਾਂ ਦੇ ਜਾਣ ਦਾ ਵੱਖਰਾ ਹੀ ਚਾਅ ਵਾ।
ਇਹ ਕੁੜਮਾਂ ਦੇ ਜਾਂਦਾ ਬੜਾ ਚਾਅ ਕਿ ਮਾਸੀ ਝੱਟ ਤਿਆਰ ਹੋ ਗਈ ਦੋਵਾਂ ਮਿੰਟ।
ਇੱਧਰ ਸਾਡੇ ਮਾਸੜ ਜੀ ਉਦਾਸ ਹੋ ਗਏ ਆ।
ਮਾਸੀ ਜੀ ਦਾ ਜੀ ਨਹੀਂ ਲੱਗਣਾ ਮੇਰਾ, ਸਮਝ ਲਈ ਜੇ।
ਸਹੀ ਗੱਲ ਆ।
ਮੇਰਾ ਫਤਿਹ ਕੀ ਜਾਂਦੇ ਆ।
ਦਾਦੀ ਦਾਦੀ ਪੁੱਤ ਆਪਣੇ ਚੱਲੇ ਆ, ਨਾਨਕੇ ਚੱਲੇ ਆ।
ਆਹੋ, ਲੈ ਆਇਆ।
ਇਹ ਆਂਦਾ ਨਾਨੂ ਮੈਂ ਆ ਜਾਂਦਾ।
ਨਹੀਂ ਉਹਦਾ ਮਾਮਾ।
ਬਾਕੀ ਇਹ ਵੀ ਸਾਰੇ ਭੈਣ ਭਰਾਵਾਂ ਅੱਗੇ ਰਿਕਵੈਸਟ ਆ ਕਿ ਅਭੀ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ। ਹੱਥ ਜੋੜ ਕੇ ਬੇਨਤੀ ਆ ਜੀ, ਜਰੂਰ ਸਬਸਕ੍ਰਾਈਬ ਕਰੋ ਸਾਰੇ ਜਾਣੇ।
Abi Riar.
ਬਾਕੀ ਅਭੀ ਤੁਹਾਨੂੰ ਉੱਥੇ ਜਾ ਕੇ ਹੋਰ ਮਿਲਾਊਗਾ ਉਹਨਾਂ ਨਾਲ।
Abi Riar.
ਸਾਰੇ ਭੈਣ ਭਰਾਵਾਂ ਨਾਲ ਮਿਲਾਊਗਾ, ਮਾਮੇ ਮਾਸੀਆਂ ਨਾਲ।
ਆਹੋ, ਤੇ ਜਦੋਂ ਤੁਰਨ ਲੱਗਣਾ ਚਾਹੇ ਉੱਥੇ।
ਚਲੋ ਫਤਿਹ, ਅਸੀਂ ਵੀ ਚੱਲੀਏ ਹੁਣ, ਅਸੀਂ ਆਪਣੇ ਪਿੰਡ ਨੂੰ ਚੱਲੀਏ। ਹਾਂ।
ਚੱਲ ਫਤਿਹ, ਬਾਏ ਬਾਏ ਕਰ ਦੋ।
ਬਾਏ ਕਰ ਦੋ, ਉੱਧਰ ਬਾਏ ਕਰੋ।
ਇੱਧਰ ਕਰ ਦੋ।
ਬਾਏ।
ਬਾਏ ਕਰ ਦੋ।
ਕਰ ਦੋ, ਕਰ ਦੋ। ਹਾਂ, ਕਰਤਾ, ਬਾਏ ਕਰਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਮਾਮਾ ਜੀ, ਹੋਈ ਜਾਂਦੀਆਂ ਤਿਆਰੀਆਂ?
ਹਾਂਜੀ ਹਾਂਜੀ ਹਾਂਜੀ।
ਰੱਖ ਦੋ ਬੈਗ। ਹਾਂਜੀ ਮਾਮਾ ਜੀ।
ਹਾਂਜੀ ਮਾਲਕੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਈ ਜਾਂਦੀਆਂ ਤਿਆਰੀਆਂ?
ਤਿਆਰੀਆਂ ਫੁੱਲ ਜਾਣ, ਤਿਆਰੀਆਂ ਫੁੱਲ।
ਠੀਕ ਆ।
ਪੂਰਾ ਬਾਗੋ ਬਾਗ ਆ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਤੁਰਨਾ ਸਵੇਰੇ?
ਬਾਰਾਂ ਇੱਕ ਵਜੇ ਤੁਰਨਾ ਹੀ ਰਾਤ।
ਠੀਕ ਆ।
ਹਾਂ, ਬਾਹਰ ਰਹਿ ਗਏ ਦੋ ਚਾਰ ਘੰਟੇ ਹੋਰ।
ਠੀਕ। ਕਿੰਨੇ ਕੁ ਵਜੇ ਫਲੈਟ?
ਲਾਈਟ ਜਾਣ ਸਵੇਰੇ ਛੇ ਵਜੇ ਦੀ।
ਓਕੇ।
ਹਾਂਜੀ।
ਹੋ ਗਏ ਐਨ ਬੈਗ ਬੂਗ?
ਹਾਂਜੀ ਹਾਂਜੀ, ਜਾਣ ਓਕੇ ਰਿਪੋਰਟ ਆ।
ਠੀਕ ਆ।
ਹਾਂਜੀ।
ਆ ਮੇਰੇ ਮਾਮੀ ਜੀ, ਆ ਮਾਮੇ ਦਾ ਮੁੰਡਾ, ਆ ਬੀਬੀ ਜੀ, ਆ ਤੁਸੀਂ ਜਾਣਦੇ ਜੇ।
ਪਤਾ ਹੀ ਆ ਸਾਰਿਆਂ ਨੂੰ।
ਮੰਮੀ ਜੀ ਬੈਠੇ ਜੇ?
ਬੈਠੇ ਪੁੱਤ।
ਠੀਕ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Abi Riar ਦੇ ਚੈਨਲ ਨੂੰ ਬਹੁਤ ਬਹੁਤ ਵਧਾਈਆਂ, ਜੋ ਕਿ ਅੱਜ ਅਭੀ ਦਾ ਮਾਮਾ ਵਿਦੇਸ਼ ਚੱਲਿਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਹੀ ਸਲਾਮਤ ਪਹੁੰਚ ਜਾਣ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਲਿਆ ਮਾਚਾ ਕਰੀ।
ਨਹੀਂ ਨਹੀਂ, ਕਈ ਇੱਕੋ ਥਾਂ ਬੜੇ ਹੀ ਨੇ।
ਔਰ ਰੱਖ ਲੈ।
ਲੈ ਕੀ ਕਰਦਾ ਵਾ?
ਚੰਗਾ ਨੰਬਰ ਓਕੇ। ਅਗਲੀ ਲੋਹੜੀ ਤੇ।
ਪਹੁੰਚ ਗਏ ਏਅਰਪੋਰਟ।